ਬਾਈ ਪਿੰਡ ਭਾਓਵਾਲ ਹੁੰਦੀ ਆ ਹਰ ਸਾਲ ਬਰਸੀ ਬਾਬਾ ਦੀਪ ਸਿੰਘ ਦੀ, ਜਿਹਦੇ ਵਿੱਚ ਘੋੜੀਆਂ ਦੀਆਂ ਦੌੜਾਂ ਹੁੰਦੀਆਂ ਬਾਈ, ਭੈਣੀ ਵਾਲਾ ਪਿਰਥੀ ਬਾਈ। ਜਾਣੀ ਇਹਨਾਂ ਨੇ ਪਹਿਲਾਂ ਘੋੜੀਆਂ ਰੱਖੀਆਂ ਹੁੰਦੀਆਂ ਚੰਗੀ ਤਰ੍ਹਾਂ ਬਹੁਤ। ਇਹਨਾਂ ਨੂੰ ਹੁਣ ਪਤਾ ਬਾਈ ਘੋੜੀਆਂ ਦਾ ਕੰਮ ਕਿੱਦਾਂ। ਤਿਆਰੀ ਚੱਲ ਰਹੀ ਹੈ ਬਾਈ, ਪ੍ਰਸ਼ਾਦਾ ਛਕਦੇ ਸੀ। ਭਾਓਵਾਲ ਪਿੰਡ ਆ ਬਾਬਾ ਸੇਵਾ ਜੀ ਦਾ ਜੀ। ਹਰ ਸਾਲ ਘੋੜੀਆਂ ਦੌੜਾਂ ਹੁੰਦੀਆਂ। ਇੱਧਰ ਬਾਈ ਘੋੜੇ ਘੋੜੀਆਂ ਬਹੁਤ ਆਈਆਂ ਵੀਆਂ। ਕੰਮ ਤੇ ਬਾਅਦ ਅਸੀਂ ਰੋਟੀ ਛਕਣ ਆ ਗਏ ਤੇ ਇੱਧਰ ਪ੍ਰਸ਼ਾਦਾ ਜੀ। ਤਿਆਰੀ ਆ ਹੁਣ?
ਹਾਂ, ਹਾਂ, ਬਸ ਚੱਲੇ ਸਮਾਨ ਲੈ ਕੇ ਉੱਧਰ।
ਅੱਛਾ।
ਟਰੈਲੀ ਲਾਉਂਦੇ ਜਾਨੂੰ ਰੇਡੂਆ ਰੂਡੂਆ ਫਿੱਟ ਕਰਕੇ।
ਕਿੰਨਾ ਟਾਈਮ ਲੱਗੂਗਾ ਜੀ?
ਲੱਗ ਜਾਣਾ ਅੱਧਾ ਪੌਣਾ ਘੰਟਾ।
ਅੱਧਾ ਪੌਣਾ ਘੰਟਾ ਲੱਗ ਜਾਣਾ ਬਾਈ ਹਜੇ ਵੀ। ਘੋੜੇ ਪਹੁੰਚ ਗਏ ਦੂਰ ਦੂਰ ਤੇ। ਬਹੁਤ ਦੂਰ ਦੂਰ ਤੇ ਬਾਈ ਘੋੜੇ ਆਉਂਦੇ ਹਰ ਸਾਲ। ਇੱਕ ਹੋਰ ਗੱਡੀ ਆ ਗਈ। ਚਲੋ, ਪ੍ਰਸ਼ਾਦਾ ਛਕ ਲਿਆ ਬਾਈ?
ਬਾਈ, ਪ੍ਰਸ਼ਾਦੇ ਦਾ ਸਮਾਨ ਆਂਦਾ ਹੈਗਾ।
ਅੱਛਾ, ਹੁਣ ਚੱਲੀਏ?
ਤਾਂ ਚੱਲਦੇ, 2-3 ਵਜੇ ਤੱਕ ਘੋੜਿਆਂ ਦੌੜਾਂ ਹੋਣੀਆਂ ਬਾਈ।
ਹਾਂ, ਬਸ ਘੰਟਾ ਲਾ ਕੇ ਆਏ ਨਾ ਬਾਈ ਆਪਾਂ ਨੇ। ਰਾਸ ਦਾ ਲੰਗਰ ਵੀ ਲਾਇਆ ਪਤਾ ਬਾਈ। ਸੁੱਖਾ ਕਰਾ ਲਾ ਬਾਈ, ਸੁੱਖਾ ਚੱਲ ਰਹੀ ਸੇਵਾ?
ਚੱਲਦੀ ਆ ਵੀਰੇ ਪੂਰੀ ਐਨ। ਘੋੜੇ ਲੱਗ ਗਏ ਆਉਣ।
ਅੱਛਾ ਜੀ।
ਦੇਖ ਲੈ ਹੁਣ।
ਵਧੀਆ ਚੱਲਦਾ ਬਾਈ, ਐਨ ਬੜੇ
ਤਿੰਨ ਕੁ ਦੁਕਾਨਾਂ ਹੀ ਆ ਇੱਧਰ ਤਾਂ। ਬਾਕੀ ਤੁਹਾਨੂੰ ਘੋੜਿਆਂ ਦਾ ਸ਼ਾਟ ਵੀ ਦਿਖਾਵਾਂਗੇ ਬਾਈ। ਥੋੜੇ ਟਾਈਮ ਤੱਕ ਆਉਂਗੇ ਅਸੀਂ, ਘੰਟਾ ਕੁ ਲਾ ਕੇ, ਅੱਧਾ ਘੰਟਾ। ਜਿੰਨਾ ਕੰਮ ਹੋ ਜੇ ਓਨਾ ਲਾਹੇ ਦਾ।
ਬਾਈ ਮੇਲੇ 'ਚ ਪਹੁੰਚ ਗਏ, ਘੋੜੀਆਂ ਵਾਲੇ 'ਚ ਵਾਕਮੈਨ ਆ ਗਿਆ। ਹੋਰ ਵਾਕਮੈਨ, ਉਰੀ ਖੜ੍ਹ। ਵਧੀਆ।
ਵਧਾਈਆਂ ਜੀ ਤੁਹਾਨੂੰ।
ਕਾਹਦੀਆਂ?
ਜੀ ਤੇ ਬਲੌਗ ਦੀਆਂ।
ਹੈਂ?
ਸਾਰੇ ਜਣੇ ਮੇਰੇ ਭਾਈ ਨੂੰ ਸਬਸਕ੍ਰਾਈਬ ਕਰਿਓ।
ਹਾਏ ਹਾਏ।
ਇੱਧਰ ਘੋੜਾ ਆਉਂਦਾ।
ਹੋਰ ਠੀਕ ਆ ਵਾਕਮੈਨ?
ਹਾਂਜੀ, ਹਾਂਜੀ।
ਆਹ ਤੇਰਾ ਚੈਨਲ ਚੱਲ ਰਿਹਾ ਬਾਈ, ਵਾਕਮੈਨ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਉੱਧਰ
ਕਢਾਉਣ ਬਾਬਾ।
ਤੇ ਭੱਜਿਆ ਹੀ ਘੋੜੀ ਉੱਧਰ ਤੇ।
ਘੋੜਾ ਉੱਧਰ ਨੂੰ, ਸਾਈਡ ਨੂੰ ਹੀ।
ਹੈ ਵੀ ਤੜਾ ਹੈ।
ਜੇ ਹੋਇਆ ਤਾਂ।
ਨਹੀਂ, ਉਹ ਨਹੀਂ।
ਹਾਂ, ਸਾਡੇ ਲਈ ਆ।
ਸਾਹਿਬਜੋਤ ਮਾਹਲਾਂ ਦਾ ਘੋੜਾ ਹੈ। ਮਾਹਲ ਵਾਲੇ ਸਾਹਿਬਜੋਤ ਦਾ ਬਾਈ ਘੋੜਾ ਇਹ। ਜਸ਼ਨ ਸਪੀਡ ਚ ਆਇਆ।
ਹੀਰਾ ਘੋੜਾ, ਹੀਰਾ।
ਹੈ? ਹੀਰਾ। ਅੱਛਾ।
ਇਹ ਘੋੜਾ ਪਹਿਲਾਂ ਹੀ ਬਹੁਤ ਡਾਊਨ ਮੇਲਿਆਂ 'ਚ ਛੱਡਿਆ ਬਾਈ।
ਹਾਂ।
ਹਾਂ, ਇਹ ਘੋੜਾ ਨਾਂ ਕਿਤੇ ਨਾ ਕਿਤੇ ਲੈ ਕੇ ਆਉਂਦਾ, ਵਧੀਆ ਘੋੜਾ।
ਚੱਲ ਠੀਕ ਆ।
ਨੁੱਕਰਾ ਘੋੜਾ ਬਾਈ। ਸੁੱਖੇ ਵੀਰ ਨੂੰ ਮਿਲੇ, ਸੁੱਖੇ ਵੀਰ ਨੂੰ।
ਸੁੱਖੇ।
ਚੱਲ ਡਾਊਨ, ਅੱਗੇ ਚੱਲਦੇ ਫਿਰ।
ਚੱਲਦੇ ਆ ਬਾਈ ਅੱਗੇ ਨੂੰ ਹੁਣ, ਥੋੜ੍ਹਾ ਜਿਹਾ ਸਮਾਂ ਹੋਰ ਦਿਖਾਓ।
ਚੱਲ ਵੀ ਡਾਊਨ।
ਬਾਈ ਉਰੇ ਤੇਲ ਦੇ ਬਣਾਇਆ ਵਾ ਰਸਤਾ।
ਰੱਖੀ ਵੀ ਗਰਮੀ ਕਰਕੇ ਨਾ, ਫਿਰ ਗਰਮ ਹੋ ਗਿਆ ਰਸ। ਕਰੇ ਵੀ ਬਰਫ਼ ਮੰਗਾਉਣੀ ਪਈ। ਹੋਰ ਟੋਟਾ ਰੱਖਿਆ ਹੋਇਆ ਬਰਫ਼ ਦਾ।
ਹੋਰ
ਐ ਵੀ ਨਹੀਂ, ਜ਼ਿਆਦਾ ਵੀ ਨਹੀਂ ਬਰਫ਼ ਪਾਈ ਵੀ, ਥੋੜ੍ਹਾ ਜਿਹਾ ਬਸ, ਥੋੜ੍ਹਾ ਠੰਡਾ ਕਰਿਆ ਪਿਆ, ਫਿਰ ਗਰਮ ਗਰਮ ਅੰਦਰ ਨੂੰ ਨਹੀਂ ਪੀਂਦਾ ਜਾਂਦਾ ਹੈਗਾ।
ਟਿੱਲੂ ਬਾਬਾ ਮੇਰਾ ਸੇਵਾਦਾਰ। ਪੱਕਾ ਸੇਵਾਦਾਰ।
ਨਹੀਂ, ਰਸ
ਰਸ ਜੀ, ਰਸ। ਰੋ।
ਹੋਰ? ਹੁਣ ਚੌ ਚੌ ਨੂੰ ਵੀਡੀਓ ਚੱਲ ਕਿੰਨਾ।
ਨਾ, ਵੀਡੀਓ ਨਹੀਂ, ਰਾਤ ਨੂੰ ਸਵਾਦ ਆ, ਉੱਥੇ ਵੀ ਗਿਆ। ਤਿੰਨ ਗਲਾਸ ਪੀ ਗਏ ਬਾਈ, ਕੋਈ ਗੱਲ ਨਹੀਂ। ਹੋਰ ਟਿੱਲੂ ਬਾਬੇ?
ਰਸ ਪੀ ਲਾ ਹੁਣ, ਮੈਨੂੰ ਸਭ ਤੇਰਾ ਪਤਾ ਜਿਹੜਾ ਤੂੰ
ਬਾਅਦ ਜ਼ਿਆਦਾ ਮੁੱਕ ਗਿਆ, ਘਰਾੜੀ ਆਪਾਂ ਜੀ ਸਟਾਰਟ ਕਰ ਦੇਣੀ।
ਉੱਥੇ ਮਸਤ ਗੱਲ ਸੀ ਨਾ।
ਬਾਬੇ ਦਾਰ ਨੂੰ ਪੁੱਛੋ।
ਉਹਨਾਂ ਨੇ ਸ਼ੁਰੂ ਹੋਣੀ ਸ਼ਿਫਟ ਅਗਲੀ।
ਦੋ ਕੁ ਰਹਿ ਗਈਆਂ ਬਾਈ ਲੱਗਦਾ ਮੈਨੂੰ। ਜਾਣੀ ਦੋ ਕੁ ਰਹਿ ਗਈਆਂ, ਜਾਂਟੀ ਨੂੰ ਮਿਲੋ ਜੀ।
ਤੀਹ ਸ਼ਿਫਟ, ਦੂਈ ਸ਼ਿਫਟ ਆ ਵੀਰੇ।
ਅੱਛਾ, ਹੋਰ ਵੀ ਹੈਗੀਆਂ?
ਹੋਰ ਹੈਗੀਆਂ, ਤੀਹ ਸ਼ਿਫਟ ਚ ਭੱਜੂਗੀ।
ਮਾੜਾ ਜਿਹਾ ਮੈਂ ਕਿਹਾ ਜਿੰਮੀ ਵੀਰੇ ਨੂੰ ਮਾੜਾ ਜਿਹਾ ਪਿੱਛੇ ਪਿੱਛੇ ਨੂੰ ਚਲਾ ਦੇ।
ਐਂ ਕਹਿੰਦਾ, ਮੈਂ ਕਿਹਾ ਮਾੜਾ ਜਿਹਾ ਪਿੱਛੇ ਨੂੰ ਕਰਾ, ਜੇ ਤੇ ਭਜਾਉਣਾ ਤਾਂ ਕਰੋ ਮੂਹਰੇ ਲਾ ਕੇ। ਅੱਛਾ, ਪੱਟੀ।
ਉਹ Don ਬਾਬਾ ਤਾਂ
ਸਾਹਿਬ ਜੀ ਉਹਨੇ ਭਜਾਤੀ।
ਹੂੰ।
ਸੈਟਿੰਗ ਨਹੀਂ ਹੁੰਦੀ ਘੋੜੇ ਦੀ ਹਜੇ ਹਨਾ। ਹਾਂ ਆਂਟੀ, ਖੜਦਾ ਨਹੀਂ। ਤੇਰੇ ਵਾਲਾ ਕਿੱਥੇ ਆ?
ਮੇਰੇ ਤਾਂ ਘਰੇ ਹੀ ਆ ਬਾਈ।
ਜ਼ਿਆਦਾ ਟਾਈਮ ਲਾਉਂਦੀ ਸੀ। ਲੈ ਬਹਿ ਗਿਆ ਬਾਈ। ਚੱਲ ਪਿਆ ਮੈਨੂੰ ਲੱਗਦਾ ਬਾਬੇ ਨਾਨਕ ਦਾ ਨਾਮ ਲੈ ਕੇ। ਆ ਜਾਵੇ, ਆ ਜਾਵੇ ਘੋੜਾ ਲੋਟ ਹਨਾ ਯਾਨੀ।
ਇਹ ਮੁੰਡਾ ਬਲੌਗਰ ਵੀ।
ਮਾਸੜ।
ਬਲਰਾਜ, ਰਹਿਣ ਦੇ, ਨਾ ਲਾ ਸਾਲੇ ਨੂੰ, ਰਹਿਣ ਦੇ।
ਉਹ ਤੇ ਛੱਡ ਦੋ।
ਲੈ ਜਾਣਾ ਮੈਂ, ਦੇਖ ਲੈ। ਇਹਦੀ ਹਵਾ ਹੀ ਇੰਨੀ ਤੇਜ਼ ਹੁੰਦੀ ਹੈ।
ਭੈਣ ਚੋਦ ਤਾਂ ਅੱਖਾਂ ਤੇ ਉਹ ਕਰੀ ਵੀ ਆ ਦੱਸ ਲਾ ਲਾ ਕੇ।
ਬਸ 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 ਨਾ ਹਟ।
ਇਹ ਖਰਾਬ ਕਰਦੀ ਹੋਣੀ ਤਾਂ ਹੀ ਲਾਇਆ ਵਾ ਇਹਦੇ, ਇਹ ਨਹੀਂ ਜੁਗਾੜ ਜਾ ਆਲੇ ਦਾ ਨੂੰ ਜਾਂਦੀ ਹੋਣੀ।
ਨਿਗਾਹ ਵੀ ਸਿੱਧੀ ਰੱਖੇ।
ਪਿੱਛੇ ਹੋ ਜਾਈ।
ਹੈਲੋ ਬਾਪੂ ਜੀ, ਉਧਰ ਹੀ ਉਧਰ ਹੀ ਘੋੜਾ ਨਹੀਂ ਛੱਡਿਆ ਹੈਗਾ, ਥੋੜਾ ਕੰਮ ਕਰਾਉਂਦਾ ਥੋੜਾ ਜਿਹਾ ਕਰਾ ਲੈਂਦੇ। ਮੈਂ ਤੁਸੀਂ ਉਧਰ ਹੀ ਆ, ਤੁਸੀਂ ਆ ਜਾਓ, ਆ ਜਾਓ, ਕਿੱਥੇ ਹੁੰਦੇ ਆ?
ਇੰਟਰਵਿਊ ਦਵਾ ਹੋ ਰਹੇ ਹੋ, ਚੱਲ ਰਿਹਾ ਕੰਮ?
ਹਾਂ ਬਾਈ, ਚੱਲਦਾ ਵਧੀਆ ਕੰਮ।
ਸੰਗਦਾ ਕਾਹਤੇ ਆ?
ਮੁੰਡਾ ਸੰਗਦਾ, ਮੈਂ ਕਿੱਥੇ ਸੰਗਦਾ।
ਜਾਂਟੀ ਉਰੇ ਆ। ਮੈਂ ਜਾਂਟੀ ਨੀ ਸੰਗਦਾ।
ਮੈਂ ਨਹੀਂ ਸਕਦਾ ਬਾਈ, ਮੈਂ ਤਾਂ ਮੇਰੀ ਘਰਾਂ ਆ ਵੀਰੇ, ਮੇਰੀ ਘਰਾਂ ਹੀ ਆ।
ਜਾਂਟੀ, ਤੇਰੀ ਘੋੜੀ ਕਿੱਥੇ ਆ? ਹੈ?
ਇਹ ਮੁੰਡਾ ਲੈ ਕੇ ਨਹੀਂ ਆਇਆ ਅੱਜ।
ਛੱਡਿਆ ਕਾਹਤੇ ਨਹੀਂ ਹੁਣ?
ਗੱਬਣਾ ਕਿਆ ਹਾਲ ਹੈ ਬਾਈ?
ਅੱਛਾ।
ਬਾਈ, ਮੈਂ ਤਾਂ ਤਿੰਨ ਕੁ ਘੋੜੇ ਦੇਖੇ ਹਾਲੇ, ਇੱਕ ਤਾਂ ਬਹੁਤ ਅੜਬਤਾ ਮਸੀ ਹੋ ਗਿਆ।
ਕਿਆ ਕੰਮ ਕਰਦਾ ਤੂੰ ਸਵੇਰ ਦਾ ਜਿਹੜੇ ਤਿੰਨ ਦੇਖੇ?
ਮੈਂ ਰੋਪੜ ਗਿਆ ਪਿਆ ਤਾ ਬਾਈ।
ਵਿਹਲਾ ਬੰਦਾ ਨਜ਼ਾਰੇ ਲੈਂਦਾ,
ਉਹ ਸ਼ੌਂਕ ਘੱਟ ਹੈ, ਜਿਹਨੂੰ ਸ਼ੌਂਕ ਹੋਊਗਾ ਉਹ ਫਿਰ ਜ਼ਿਆਦਾ ਦੇਖਦਾ ਹੁੰਦਾ, ਠੀਕ ਨੀ?
ਸ਼ੌਂਕ ਨਹੀਂ ਘੱਟ। ਹਾਂ ਇਹ ਤਾਂ ਹੈ।
ਜਿਹੜੀ ਚੀਜ਼ ਦਾ ਸ਼ੌਂਕ ਹੁੰਦਾ ਫਿਰ ਬੰਦਾ ਉਧਰ ਨੂੰ ਜਾਂਦਾ।
ਟਰੈਕਟਰਾਂ ਦਾ ਸ਼ੌਂਕ ਆਉਂਦਾ।
ਹਾਂ, ਟਰੈਕਟਰਾਂ ਦਾ ਸ਼ੌਂਕ ਹੈ, ਟਰਾਲੀ ਖਿੱਚ ਮੁਕਾਬਲੇ ਹੋਵੇ ਉੱਥੇ ਚਲੇ ਜਾਈਦਾ।
ਨੀਲਾ ਘੋੜਾ ਆਉਣਾ
ਹੈਪੀ ਕਰਾਣ ਦਈ ਆ ਟਰੈਲੀ ਖਿੱਚ ਮੁਕਾਬਲੇ।
21 ਤਰੀਕ ਨੂੰ ਆਪਣੇ ਪਿੰਡ ਕਰਾ ਤਾਂ ਦਿੱਤਾ ਅਨਾਉਂਸ ਘੋੜਿਆਂ ਦਾ ਦੌੜਾ।
ਕਿਆ ਘੋੜਿਆਂ ਦਾ ਤਾਂ ਰੋਜ਼ ਹੀ ਹੁੰਦਾ।
ਇਹ ਟਰਾਲੀ ਖਿੱਚ ਮਗਰ ਪਿਆ ਪਿਆ, ਮੈਂ ਕਿਹਾ ਬਈ ਖਰਚਾ ਬਹੁਤ ਹੋ ਜਾਂਦਾ ਟਰਾਲੀ ਖਿੱਚ ਮਾ
ਮੈਂ ਕਾਂਗੀਆਂ ਭਜਾਈਏ, ਉਹ ਠੀਕ ਆ ਬੋਲਦਾ ਨਹੀਂ।
ਹੈਂ। ਉਹ ਵੀ ਦੇਖ ਲਓ, ਟਾਂਗੀਆਂ ਹੈਗੀ ਦੇ ਕੋਲ ਹੁਣ
ਜਿਹੜੇ ਹੈਗੀਆਂ ਆਪਣੇ ਇਲਾਕੇ 'ਚ ਨਹੀਂ ਹੈਗੀਆਂ, ਆਪਣੇ ਇਲਾਕੇ 'ਚ ਸ਼ੌਂਕ
ਆਪਣੇ 'ਚ ਹੈ ਨਹੀਂ, ਉਹ ਕੋਈ ਵੀ ਨਹੀਂ ਹੈਗੀ। ਮੈਂ ਕਹਿੰਦਾ ਰੇੜਿਆਂ ਦਾ ਕਰਾਓ ਆਪਣੇ ਪਿੰਡ, ਜਿਹੜੇ ਹਰੇਕ ਕੋਲ ਰੇੜਾ ਏ।
ਫਿਰ ਹੁਣ ਰੇੜਾ ਜਾਂਟੀ ਵਾਲਾ ਬੋਲ ਤੇ ਜਾਊਂਗਾ ਸਿਰੇ, ਉਹਦੀ ਖੁਰਾਕ ਆ।
ਆਹ ਜੱਟ ਚਾਹੀਦਾ ਨਾ ਰੇੜਿਆਂ ਦਾ
ਹੈ ਜਾਂਟੀ, ਜਾਂਟੀ ਦੀ ਖੁਰਾਕ ਆ ਬਾਈ।
ਘੋੜਿਆਂ ਦਾ ਹੀ ਠੀਕ ਆ ਰੇੜਿਆਂ ਦਾ।
ਬਾਈ, ਰਹਿਣ ਦੇ, ਰੇੜੇ ਦਾ ਨਹੀਂ ਕਰਨਾ ਹੈਗਾ, ਅੱਧੇ ਨੇ ਪੁੱਠੇ ਹੀ ਕਰ ਦੇਣੇ ਨੇ ਬੱਚੇ, ਪਤਾ ਕਿੱਧਰ ਨੂੰ ਜਾਂਦੇ।
ਹਾਂ
ਘੋੜਿਆਂ ਦਾ ਠੀਕ ਹੈ, ਹੁਣ ਆਉਂਦੇ ਰਹਿੰਦੇ ਆ, ਚੱਲਦੇ ਰਹਿੰਦੇ ਆ।
ਘੋੜਿਆਂ ਦਾ ਹੀ
ਯਾਰ ਘੋੜਿਆਂ ਦਾ ਹੁਣ ਹਰੇਕ ਪਾਸੇ ਘੋੜਿਆਂ ਦਾ ਹੀ ਹੁੰਦਾ।
ਠੀਕ ਆ, ਘੋੜਿਆਂ ਦਾ ਵੀ ਵਧੀਆ,
ਜਿਹੜਾ ਰਿਵਾਜ ਚੱਲਦਾ ਉਹ ਠੀਕ ਹੈ ਹੁਣ ਅੱਗੇ ਵਾਲਾ ਹੀ ਕਿ ਨਹੀਂ?
ਹੈਂ
ਘੋੜਿਆਂ ਦਾ ਸਿਸਟਮ ਵਧੀਆ ਵੀਰੇ।
ਕਿੰਨੇ ਕੁ ਭੱਜ ਲਏ ਜਾਂਟੀ ਬਾਈ?
ਬਾਈ ਭੱਜ ਲਏ 20 ਕੁ ਘੋੜੇ ਭੱਜ ਲਏ, 30 ਸ਼ਿਫਟਾਂ, 2 ਸ਼ਿਫਟਾਂ ਭੱਜ ਲਈਆਂ,
ਠੀਕ
ਅੱਛਾ,
25 ਘੋੜੇ ਭੱਜ ਲਏ।
25 ਭੱਜ ਲਏ।
ਕਿੰਨੇ ਭੱਜ ਗਏ ਬਾਬਾ ਜੀ? ਕਿਹੜਾ ਪਿੰਡ ਆ ਜੀ? ਚੈੜੀਆਂ ਕਿ ਸੋਲਖੀਆਂ ਕੋਲ ਜੀ।
ਚੱਲੀਏ, ਚਲੋ ਚੱਲੀਏ ਘਰ ਨੂੰ।
ਚਲੋ ਬਾਈ
ਕਪੂਰੇ ਦੇਖਣੇ ਆ
ਦੇਖ ਲਓ, ਨੀਂਦ ਜੀ ਆਉਂਦੀ ਆ। ਜੋੜੇ ਕਿਆ ਹਾਲ ਆ?
ਫਿਰ ਸੌ ਜਿਹਾ ਘੰਟਾ ਕੱਢ ਜਾ ਕੇ।
ਬਸ ਠੀਕ ਆ।
ਹੈਂ ਹੈਂ ਤੂੰ ਦੱਸ ਕਿੰਨੇ ਰਹਿੰਦੇ?
ਕਿੰਨੇ ਰਹਿ ਗਏ ਹੋਰ? ਹੋ ਗਏ 12 13 ਦਾ।
ਹੈ ਬਾਬੇ, ਸੂਰਜ ਭੈਣੀ ਕਹਿੰਦੀ ਤੇ ਸਿੱਧਾ ਪੈਂਦਾ ਦੇਖ ਹੁਣ।
ਧੁੱਪ ਮੰਗਦੇ ਹੁਣ ਧੁੱਪ।
ਪਰ ਇੱਕ ਗੱਲ ਹੈ, ਘੋੜੇ ਨੇ ਦੌੜਾਂ ਵੀ 3 ਵਜੇ ਸ਼ੁਰੂ ਹੁੰਦੀਆਂ ਏ, ਟਰਾਲੀ ਖਿੱਚ ਮੁਕਾਬਲੇ ਵੀ ਆਹੀ ਟਾਈਮ ਸ਼ੁਰੂ ਹੁੰਦੇ ਦੇਖ ਲਈ। ਸਾਜਰੇ ਵਾਲਾ ਕੰਮ ਗਿਆ ਵੀ ਹੁਣ ਸਵੇਰੇ ਚੱਲ ਪੈਂਦੇ ਜਿਵੇਂ, ਹੁਣ ਸ਼ਾਮ ਨੂੰ ਦੇਖ ਕੇ ਖੁਸ਼ ਅਗਲਾ। ਉਹ ਦੇਖਿਆ
ਜੋੜੇ ਤੇਰੇ ਟਾਈਮ 'ਚ ਕਿਆ ਭੱਜਦਾ ਤਾ?
ਹੈਂ?
ਜਦ ਤਾਂ ਬਾਈ ਇਹੀ ਭੱਜਦੇ ਤੇ।
ਤੁਹਾਡੇ ਟਾਈਮ 'ਚ
ਇਹ ਵੀ ਤਾਂ ਹੁਣ ਦਾ ਹੀ ਇਹ ਕਿਤੇ 1984 ਦਾ।
ਆਹੋ ਫਿਰ
1983 ਹੈ ਇੱਧਰ ਨੂੰ ਕਹਿ।
ਨਾ ਹੈ ਤਾਂ 1981 ਦਾ।
ਬਲਦ ਭੱਜਦੇ ਤੇ ਚੌੜੇ ਟਾਈਮ, ਬਲਦ ਵਧੀਆ ਭੱਜਦੇ ਤੇ,
1981 ਦਾ। ਹਾਂ, ਬਹੁਤ
ਯਾਰ ਬੋਲਦ ਹੋਣੇ ਜਾਂ ਘੋੜੇ ਘੱਟ ਦੇਣਾ ਜੀ
ਬਲਦ ਵਧੀਆ, ਘੋੜੇ ਘੱਟਦੇ ਬਲਦ ਤੇ
ਘੋੜੇ ਨਹੀਂ ਹੈਗੇ ਜ਼ਿਆਦਾ।
ਹਾਂ
ਜਿਹੜੀ ਹੈ ਬਲਦਾਂ ਦਾ ਵੀ ਹੁਣ
ਬਾਈ। ਪਹਿਲਾਂ ਕੁੱਤੇ ਕਾਤੇ ਨੇ ਦੌੜਾਂ ਵੀ ਹੁੰਦੇ ਤੇ ਆਪਣੇ, ਹੁਣ ਉਹ ਵੀ ਘਟ ਗਈਆਂ।
ਅੱਛਾ,
ਘੱਟ ਗਏ ਜੀ।
ਜਾਜੀ ਕੁੱਤੇ ਨੇ ਦੌੜਾਂ ਵੀ ਹੋਏ ਕਰਦੀਆਂ ਰਹੀਆਂ।
ਹੁਣ
ਕੁੱਤੇ ਹੀ ਨਹੀਂ ਜਾਜੀ, ਕੁੱਤੇ ਹੀ ਨਹੀਂ ਕਿਸੇ ਕੋਲ,
ਨਹੀਂ, ਰੋਕ ਲਾਤੀ, ਰੋਕ ਲਾਤੀ ਸਰਕਾਰ ਨੇ,
ਤਾਂ ਜੱਜੀ ਕੁੱਤੇ ਸ਼ਿਕਾਰ ਨੂੰ ਨਹੀਂ ਮਿਲਦੇ।
ਰੋਕ ਲਾਤੀ।
ਬੰਦ ਕਰਤੇ।
ਆ ਬਲਟੇਰ ਪਿੱਟ ਬੋਲੇ ਜ਼ਿਆਦਾ ਇਹੀ ਚੱਲ ਪਏ।
ਉਹੀ ਗੱਲ ਹੈ ਜੀ।
ਬਾਕੀ ਜੋੜੇ ਤੂੰ ਵੀ ਲੈ ਲਾ ਕੋਈ ਘੋੜਾ ਘੋੜਾ।
ਬੁੜੇ ਭੱਜਦੇ ਹੁੰਦੇ ਤੇ।
ਹਾਂ
ਹਾਂ, ਉਹ ਵੀ ਭੱਜਦੇ ਰਹੇ ਬਾਬੇ,
ਹਾਂ, ਬੁੜੇ ਵੀ ਭੱਜਦੇ ਹੁੰਦੇ ਤੇ, ਬਾਬੇ ਭੱਜਦੇ ਹੁੰਦੇ ਤੇ।
ਕਿਆ ਉਹ ਸਮਾਂ ਗਿਆ, ਖੁਰਾਕਾਂ ਹੀ ਨਹੀਂ ਹੈਗੀ ਮੁੰਡੇ ਨੂੰ।
ਹੁਣ ਨੀ।
ਮੁੰਡੇ ਭੱਜੇ ਨਹੀਂ ਸਕਦੇ, ਮੁੰਡੇ ਨਹੀਂ ਭੱਜ ਸਕਦੇ। ਬਾਬਾ ਵੀ ਹਰਾ ਦੂੰਗਾ, ਮੁੰਡੇ ਹਰਾ ਦੂੰਗਾ।
ਚਾਰ ਐਂਬੂਲੈਂਸਾਂ ਖੜਾਉਣੇ ਪੈਣੇ ਰਸਤੇ 'ਚ।
ਹਾਂ ਬਾਬੇ ਹਰਾ ਦੂੰਗੇ ਮੁੰਡੇ ਨੂੰ।
ਨਾ ਨਾ, ਇੰਨਾ ਮਾੜਾ ਵੀ ਨਾ ਕਹੇ ਯਾਰ, ਨਵੇਂ ਮੁੰਡਿਆਂ ਜਾਨ ਹੈਗੀ ਹੈ,
ਨਾ ਨਾ ਕਿੱਥੇ ਲੈ।
ਜਿਹੜਾ ਨਸ਼ੇ ਪੱਤੇ ਤੇ ਬਚਿਆ ਹੋਇਆ ਏ ਉਹ ਤਾਂ ਸ਼ਾਇਦ ਕਰੰਟ ਹੈ ਉਹ 'ਚ।
ਉਹ 'ਚ ਹੈਗੀ ਹੈ।
ਹਾਂ
ਹੁਣ ਸਾਡੇ ਵਰਗਿਆਂ 'ਚ ਥੋੜਾ ਕਰੰਟ ਰਹੇ ਆ।
ਉਹ ਤਾਂ ਹੈਗਾ ਜੀ।
ਤੇਰਾ ਤਾਂ ਕਰੰਟ ਹੀ ਖਤਮ ਹੋ ਗਏ, ਇਹ ਤਾਂ ਮਰ ਗਿਆ, ਦਾਰੂ ਪਰੇ ਹੋਇਆ ਪਿਆ।
ਹਾਂ ਹਾਂ, ਠੇਕਾ ਖਾ ਗਿਆ,
ਠੀਕ ਕਰ ਲੱਗ। ਇਹ ਕਿੰਨੇ ਦੀ ਪੀ ਗਿਆ ਹੁਣ ਤੱਕ ਜੋੜਾ?
ਬੜੀ ਗੱਡੀ ਪੀ ਗਿਆ ਹੋਣਾ ਕੈਂਟਰ ਇੱਕ,
10 ਚੱਕੀ ਪੀ ਗਿਆ ਹੋਣਾ ਮੈਂ।
10 ਚੱਕੀ ਪੀ ਗਿਆ ਹੋਣਾ ਇਹ।
ਹੈ ਨਹੀਂ ਨਹੀਂ,
ਲੈ
ਮੇਰੀ ਫੌਜੀ 'ਚ ਤੇ ਚਾਰ ਜਗ੍ਹਾ ਠੇਕਾ ਬਦਲਿਆ ਆਪਣੇ ਏਰੀਏ 'ਚ।
ਫੇਰ ਦੇਖ ਲੈ ਤੂੰ, ਇੱਕ ਗੱਡੀ ਪੀਤੀ ਨਹੀਂ ਹੋਣੀ, ਪੀ ਗਿਆ ਹੋਣਾ।
ਹੁਣ ਜਗੀਰੇ ਹੀ ਬਣੂ ਚੌਂਤੇ ਵਾਲਾ।
ਵੀ ਜਿਹੜਾ ਬੰਦਾ ਪੀਂਦਾ ਏ ਉਹਨੂੰ 5 ਵਜੇ ਤੇ ਬਾਅਦ ਮਾ ਬਾਈ ਉਹਨੂੰ ਸਰੂਰ ਹੋਣ ਲੱਗ ਜਾਂਦਾ ਵੀ ਜਾਣਾ ਮੈਂ, ਪੈਸਾ ਹੋਵੇ ਨਾ ਹੋਵੇ ਕੋਲ ਹੀਲਾ ਹੋ ਜਾਣਾ।
ਜਾਣਾ ਹੈ,
ਹੀਲਾ ਵਸੀਲਾ ਹੋ ਜਾਂਦਾ।
ਹੋ ਜਾਣਾ ਹਿੱਲਾ।
ਇਹ ਚੀਜ਼ ਹੈ। ਜਿਹਨੇ ਨਹੀਂ ਪੀਣੀ ਉਹਦਾ ਕਿਆ, ਉਹਨੂੰ ਰੋਟੀ ਖਾ ਕੇ ਸੌ ਜਾਣਾ, ਸਾਡੇ ਵਰਗਿਆਂ ਨੇ।
ਚਲੋ ਬਾਕੀ ਥੋੜਾ ਦੇਖ ਲੈਂਦੇ ਨੇ, ਘਰ ਨੂੰ ਚੱਲੀਏ।
ਚਲੋ
ਰਹਿੰਦੇ ਅੱਜ ਤਾਂ ਹੋਰ ਭੱਜਣੀਆਂ।
ਇਹਨੂੰ ਭਜਾ ਲਓ ਦਮ ਦਮ ਨੂੰ।
ਅਸੀਂ ਇੱਕ ਦਿਨ ਮੈਂ ਕਿਹਾ ਹੋਇਆ ਉੱਥੇ ਵੀਡੀਓ ਬਣਾਉਣ ਲੱਗ ਗਏ, ਮੋਲੀ ਨੂੰ ਕਹਿਤਾ, ਪਤਾ ਨਹੀਂ ਕੋਈ ਬੋਲੇ ਹੋਣੇ ਆ, ਕਹਿੰਦਾ ਆ ਨਾ ਪਾਈ ਕੱਟਦੀ, ਉਹ ਵਿੱਚੇ ਪਾਤੀ, ਉਹ ਬੋਲਦਾ ਆ ਨਾ ਪਾਈ ਕੱਟਦੀ, ਕਹਿੰਦਾ ਤਾਂ ਸਾਰਾ ਕੁਝ ਵਿੱਚੇ ਪਾਤਾ ਤੜਾ।
ਬਾਈ ਤੀਜੇ ਸ਼ਾਟ ਨੂੰ ਚੱਲ ਪਈਆਂ।
ਮੈਂ ਬਈ ਪਤਾ ਹੀ ਲੱਗਿਆ ਹੈਗਾ ਜਗਾੜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਘੋੜੀ ਪੂੰਛ ਰੱਖੀ ਪਿਆ
ਹੋਰ ਬਾਬੇ ਆਪਾਂ ਨੇ ਬਣਾ ਲਿਆ ਚੈਨਲ।
ਵਧੀਆ ਬਾਈ, ਤੇਰੇ ਚੈਨਲ ਨੂੰ ਨਾ ਸਬਸਕ੍ਰਾਈਬਰ ਕਰੋ। ਕਿਆ ਨਾਮ ਹੈ?
ਅਮਨਦੀਪ ਸਿੰਘ ਬਾਈ, ਅਮਨਦੀਪ ਸਿੰਘ ਨਾਜ।
ਹੈਂ?
ਭਾਈ, ਭੈਣ ਦਾ ਘੋੜਾ ਆ ਗਿਆ ਤਾਂ
ਅੱਛਾ,
ਕਰਾ ਬਾਬੇ, ਕਰਾ ਦੀ ਮਾੜੀ ਜੀ ਕਿਰਪਾ।
ਹੋ ਜੂਗੀ ਕਿਰਪਾ ਹੋ ਗਈ। ਇੱਕ ਚ 20 ਭੱਜਦੇ ਆ ਵੀ ਹੈ, ਫਿਰ ਕਿੰਨੇ ਭੱਜਦੇ ਆ?
20 ਜਿੰਨੇ ਮਰਜ਼ੀ ਭਜਾ ਲੈ, ਕਿੱਲੀ ਆ।
ਜਿੰਨੇ ਮਰਜ਼ੀ ਭਜਾ ਲੈ।
ਅੱਛਾ ਜੀ,
ਸ਼ਿਫਟ ਦਾ ਹਿਸਾਬ ਹੁੰਦਾ ਇਹਦਾ, ਸ਼ਿਫਟਾਂ ਦੇ ਵਿੱਚ
ਸ਼ਿਫਟ ਵਿੱਚ ਚਾਹੇ 10 ਆਜਮਾ, ਚਾਹੇ 15 ਆਜਮਾ, ਚਾਹੇ 20 ਆਜਮਾ,
ਅੱਛਾ ਜੀ,
20 ਆ ਜਾਵੇ।
ਭਜਾਉਣ ਵਾਲਾ ਚਾਹੀਦਾ।
ਸ਼ਿਫਟ ਹੁੰਦੀ ਹੈ।
ਅੱਛਾ ਜੀ।
ਸ਼ਿਫਟ ਹੁੰਦੀ ਆ, ਤੀਜੀ ਆ,
ਹੁਣ ਤੀਜੀ ਸ਼ਿਫਟ ਆ ਜੀ,
ਹਾਂ, ਤੀਜੀ ਸ਼ਿਫਟ ਐਂਡ
ਲਾਸਟ ਆ ਬਸ।
ਐਂਡ ਆ ਜੀ।
ਲਾਸਟ।
ਮੇਲਾ ਵਿਛੜਨੇ ਵਾਲਾ ਹੀ ਆ, ਲਾਸਟ ਆ ਬਸ।
ਹੁਣ ਇਹਦੇ ਵਿੱਚ ਚਾਹੇ 10 ਆਜਮਾ, ਚਾਹੇ ਆਜਮਾ 15, ਸਾਰੀਆਂ ਭਜਾ ਦੇਣੀਆਂ।
ਚੱਲਦੇ 2-3 ਵਜੇ ਨਾ ਜੀ, 3 ਵਜੇ ਸ਼ੁਰੂ ਹੁੰਦੇ ਮੇਰੇ ਹਿਸਾਬ ਨਾਲ।
ਹਾਂ, ਬਟਾ ਹੀ
ਘੋੜੇ ਘੱਟੇ ਹੁੰਦੇ ਤੁਹਾਨੂੰ ਪਤਾ ਹੀ ਹੈ।
ਉਰੇ ਬਹੁਤ ਹੋ ਗਏ ਫਿਰ ਵੀ, ਅੱਗੇ ਇੰਨੇ ਹੁੰਦੇ ਨਹੀਂ ਉਰੇ।
ਐਨੇ ਨਹੀਂ ਹੁੰਦੇ ਜੀ।
ਉਰੇ 15 20 ਦੇ ਟੱਪੇ ਨਹੀਂ ਐਤਕੀ।
ਪਰ ਹੁਣ ਬਾਈ ਰੱਖ ਲਏ ਬਹੁਤ, ਆਪਣੇ 2-3 ਪਿੰਡਾਂ ਮੇ ਤੇ ਲੱਗਣੇ।
ਵਧੀਆ ਸ਼ੌਂਕ
32 35 ਘੋੜੇ ਹੋ ਗਏ ਐਤਕੀ।
ਅੱਛਾ ਜੀ, ਹਾਂ ਠੀਕ ਹੈ।
ਭੈਣੀ ਵੀ ਆਜੋ 21 ਮਾਰਚ ਦਾ ਜੀ, ਹਨਾ ਆਂਟੀ?
ਕੀ ਦਾ?
21 ਮਾਰਚ ਦਾ
ਹਾਂ, 21 ਮਾਰਚ ਦਾ ਬਾਬੇ ਦੀ ਬਰਸੀ।
ਨਾ ਨਾ ਠੀਕ
ਉਹੀ ਪਈ ਵਿੱਚ ਭੱਜਣੇ ਪੈਰ।
ਹਾਂਜੀ ਹਾਂਜੀ।
ਚੌਂਕਾ ਭੈਣੀ
ਭਾਈ, ਸਵਾਰ ਨਹੀਂ ਪਾਊ, ਸਵਾਰ ਨਹੀਂ ਪਾਉਂਗੀ ਨਾ ਬਾਈ ਇੱਕ ਵਾਰ।
ਸਵਾਰੀ ਦਾ ਵੀ ਹੋਇਆ।
ਹਾਂ, ਇੱਕ ਵਾਰ ਮਾੜੇ ਟੋਏ ਜਿਹੇ ਭਰ ਹੋ ਜਾਂਦੇ। ਲੈ ਬਾਈ ਵੀ ਆ ਗਏ,
ਚਲੋ ਭਾਈ, ਬਾਕੀ ਦੇਖਦੇ ਹਾਂ ਹੁਣ 10 ਕੁ ਮਿੰਟ ਤੱਕ ਮੇਲਾ ਸ਼ੁਰੂ ਫੇਰ ਹੋਏ ਨਾ।
ਕਿਆ ਬਣ ਅੱਗੇ ਬਾਈ ਕਰਨੀ ਤਿਆਰੀ ਆਉਂਦਾ ਹੀ ਮੋੜਨਾ।
ਹੈ।
ਤੀਜੀ ਸ਼ਿਫਟ ਆ ਬਾਈ, ਤੀਜੀ ਸ਼ਿਫਟ ਆ ਬਾਬੇ।
ਬਾਈ ਇੱਧਰ ਨੂੰ ਹੋ ਜਾ ਬਾਈ, ਤੂੰ ਆ ਬਾਬੇ ਉਧਰਲੀ ਸਾਈਡ ਕੱਢ ਦੇ ਬਾਬੇ, ਇੱਧਰ ਰਹਿਣ ਦੇ, ਉਹ ਚੱਲਦੇ ਉੱਧਰ ਦੇ ਆ ਜਾ।
ਵੀਰੇ ਖੋਲੋ ਨਾ, ਗਾਹ ਨਾ ਪਾਓ।
ਭੈਣ ਦੀ ਡੋਰ ਫਸ ਗਈ।
ਟਾਈਮ ਲੰਦਾ ਬਾਈ ਘੋੜਾ ਜੀ, ਝੰਡੀ ਤਿਆਰੀ ਆ।
ਜ਼ਿਆਦਾ ਨਾ ਇੰਨੀ ਕੁ ਜਗ੍ਹਾ ਤੇ, ਇੰਨੀ ਕੁ ਜਗ੍ਹਾ ਤੇ ਸਟੈਪ ਪੱਟਦਾ।
ਅੱਛਾ।
ਸਤਿ ਸ਼੍ਰੀ ਅਕਾਲ ਜੀ।
ਇਹ ਆ ਜਾਊਗਾ ਪਹਿਲੇ ਨੰਬਰ 'ਤੇ?
ਨਹੀਂ ਬਾਬੇ, ਬਾਹੂਬਲੀ ਉਹ ਆ।
ਹਾਂ, ਪਹਿਲਾ ਕੌਣ?
ਪਹਿਲੇ ਵਾਲਾ ਹੀ, ਪਹਿਲੇ ਵਾਲਾ ਜਿਹੜਾ ਸੱਤ, ਹਾਂ, ਸੱਤੀ ਕਕਰਾਲੇ ਦਾ, ਸੱਤੀ ਕਕਰਾਲੇ ਦਾ।
ਪਹਿਲਾ ਨੰਗ ਭੱਜ ਗਿਆ। ਕਿੱਥੇ ਦਾ ਤਾ ਉਹ? ਅੱਛਾ, ਇਹ ਵੀ 20 66 ਨੰਬਰ ਲੈ ਗਿਆ।
20 66 ਬਈ।
20 66।
ਕਿੰਨੇ?
20 66।
20 66।
ਕਕਰਾਲੇ ਵਾਲਿਆਂ ਦਾ ਤਾਂ ਦੂਆ। 20 17 ਪਹਿਲਾ ਦਾ।
ਵਧੀਆ ਲੈ ਗਿਆ ਤਾਂ ਬਈ।
ਜੰਟੀ ਆ ਦੇਖ।
ਮੜਿਆਣੀ ਮੜਿਆਣੀ।
ਦਹੀਂ ਮੜਾ ਲੈਵਲੀ ਪਾਉਂਦੇ।
ਚਲੋ ਆ ਜਾਓ ਜੀ, ਆ ਜਾਓ, ਆ ਜਾਓ, ਤੁਸੀਂ ਆਓ।
ਬਹੁਤ ਬਾਈ ਸੰਗਤ ਆਈ ਵੀ ਦੇਖਣ ਮੇਲਾ। ਬਾਈ ਝੰਡੀ ਤਿਆਰੀ ਆ।
ਜੰਟੀ ਜਿਹੜਾ ਸਾਲਾ ਬੌਛ ਵਾਲਾ ਹੀ ਆ ਮਾਰਦਾ ਈ ਉਹ ਹੈਗਾ ਹਲੇ ਜਿਹੜਾ ਖੜਾ ਹੋ ਕੇ ਭੱਜਦਾ ਈ।
ਆ ਬਾਈ ਸਾਰੇ ਡੇਂਜਰ ਜ਼ੋਨ ਆ, ਕੁਛ ਨਹੀਂ ਪਤਾ ਕਿੱਧਰ ਨੂੰ ਘੋੜੇ ਦੇ ਹੋਣਾ।
ਉਹੀ ਉਹ ਨਹੀਂ ਹੈਗਾ ਯਾਰ, ਉਹਦਾ ਤਿੱਖਾ ਜਿਹਾ ਬਹੁਤ ਚੀੜਾ ਆ।
ਤਿੰਨ ਰਹਿ ਗਏ ਅਮਨੇ।
ਮੈਂ ਲਾਸਟ ਹੈ।
ਲਾਸਟ
ਤਿੰਨ ਕਾ ਪਿੱਛੇ ਹੋਰ ਬਹੁਤ ਆਉਂਦੇ ਆ।
ਲੋਡ ਨਹੀਂ ਆਉਂਦਾ ਹਜੇ।
ਹਾਲੇ ਮੰਨਦਾ ਨਹੀਂ ਹੈਗਾ, ਹਲੇ ਉਹਦਾ ਮਨ ਹੋਰ ਪਾਸੇ ਭਟਕਦਾ ਹੈ।
ਹੋਰ ਕਿੱਥੇ ਨੂੰ ਭਜਾ ਦਈਏ ਹੁਣ?
ਉਹਨਾਂ ਨੇ ਬਣਾਉਣਾ।
ਹੂੰ।
ਕਿਆ ਨਹੀਂ ਹੈਗੀ?
ਆ ਘੋੜਾ ਵਧੀਆ ਭੱਜਦਾ ਮੈਂ ਕਿਹਾ।
ਵਧੀਆ ਭਾਦਾ ਘੋੜਾ ਇਹ।
ਵਧੀਆ ਭੱਜਦਾ ਇਹ, ਜਣੀ ਅੜ ਕੇ ਭੱਜਦਾ, ਭੱਜਦਾ ਵਧੀਆ। ਅਸੀਂ ਵੀਡੀਓ ਦੇਖਦੇ ਰਹਿੰਦੇ ਨੇ ਵਧੀਆ।
ਕਿੱਥੇ ਦਾ ਇਹ ਕੋਣ?
ਇਹ
ਘੋੜਾ ਮੰਨਦਾ ਨਹੀਂ ਹੈਗਾ ਬਈ, ਬੰਦਿਆਂ ਨੇ ਜ਼ੋਰ ਬਹੁਤ ਲਾਇਆ ਪਿਆ। ਆ ਦੇਖੋ ਸਾਰੇ ਬਾਈ ਕਿੱਕਣਾ ਬੈਠੇ ਦੇਖਦੇ ਬੰਦੇ ਅੰਬਾਂ ਪਰ ਚੜ ਗਏ ਇੱਧਰ।
ਉਹ ਟੈਂਕੀਆਂ ਪਰ ਬੈਠੇ ਆ।
ਅੰਕਲ ਮੰਨਦਾ ਨਹੀਂ, ਮੰਨਦਾ ਨਹੀਂ ਹਲੇ।
ਮੰਨ ਜੂਗਾ, ਮੰਨ ਜੂਗਾ ਹੁਣ। ਮੰਨ ਗਿਆ।
ਹਾਂਜੀ।
ਉੱਧਰ ਦੇਖ ਬਾਬੇ।
ਮੂਵੀ ਵਾਲੇ ਅੰਦਰ ਹੋ ਜੂ।
ਬਹਿ ਗਿਆ ਦੁਬਾਰਾ ਉਤਰ ਗਿਆ ਰੁਤਬਾ।
ਉਹਨੇ ਇਹਦੀ ਸੇਫਟੀ ਆਪਾਂ ਨੂੰ ਇੱਧਰ
ਹਾਂ, ਮੈਂ ਤਾਂ ਇਹਦੇ ਉੱਤੇ ਹੀ ਆ ਬਾਈ।
ਡੋਨ ਇੱਧਰ ਆਇਆ ਬਾਬੇ, ਇਹਦੀ ਸੇਫਟੀ ਅੰਬ ਦੀ, ਇਹਦੀ ਬ੍ਰੇਕ ਕੋਈ ਨਹੀਂ ਹੈਗੀ, ਘੋੜੇ ਦੀ ਬ੍ਰੇਕ ਨਹੀਂ ਹੈਗੀ।
ਅੱਛਾ।
ਬ੍ਰੇਕ ਨਹੀਂ ਹੈਗੀ ਇਹ ਮੁੰਡੇ ਕਹਿੰਦੇ ਵਧੀਆ।
ਰੂਬਲ ਜਲਦਾ।
ਹੂੰ। 15 ਪ੍ਰੋ ਮੈਕਸ ਜਿਹੜਾ ਪ੍ਰੋ ਹੈ, ਪ੍ਰੋ ਹੈ ਤੇ ਛੋਟਾ ਮਾਡਲ ਹੈ, ਉਹਦੇ ਵੀ ਤਿੰਨ ਕੈਮਰੇ ਆ।
ਮੇਰੇ ਕੋਲ ਹੀ ਆ 15।
ਚੱਲ।
ਲੰਘ ਜਾ।
ਕਿੰਨੇ ਰਹਿ ਗਏ? ਛੋਟੀ ਹੈ ਨਾ।
ਲਾਸਟ ਘੋੜੀ ਰਹਿ ਗਈ ਬਾਈ ਮੇਲੇ ਦੀ।
ਤਿੰਨ ਫੜਨੇ ਪੈ ਗਏ ਬਾਈ ਲਾਸਟ।
ਇਸ਼ੂ ਲਾਸਟ ਰਹਿ ਗਈ।
ਹਾਂਜੀ ਬਈ।
ਜੋ ਮੇਰੇ ਹੋ ਗਏ ਯਾਰ, ਤੂੰ ਬੈਠ ਹੌਲੀ ਤੇ ਬਹਿ ਜਾ।
ਵੇਖੀ ਆਪ ਹੀ ਪਿੱਛੇ ਪਿਆ।
ਇੱਕ ਨਾਲ ਲਗਾਮ ਫੜ ਸਾਲਿਆ, ਲਗਾਮ ਫੜ ਕੇ ਤੂੰ ਚੱਕ ਕੇ ਚੜਾ ਪੱਟੀ ਨੂੰ। ਨਾ ਨਾ, ਮੂੰਹ ਘੁਮਾ ਲੋ ਇਹਦਾ।
ਸਿੱਧਾ ਕਰ ਲੈ ਘੋੜਾ, ਸਿੱਧਾ ਕਰ ਲੈ।
ਪਰਲੇ ਪਾਸੇ ਹੋ ਜਿਓ, ਆ ਇੱਧਰਲੇ ਪਾਸੇ। ਟਿਕਾਇਆ ਹਲੇ, ਟਿਕਾਇਆ ਰੇਤੇ ਨਾਲ।
ਜਾ ਮੂੰਗਾ ਵੀ ਲਾ ਦੂੰ ਨਾਲ।
ਹੌਲੀ ਹੌਲੀ, ਤੁਸੀਂ ਮੂੰਹ ਦੱਸ ਦਿਓ ਜਦ ਬੈਠਣਾ ਵਿਚਕਾਰ ਕੇ ਕੰਨ ਫੜ। ਕੋਈ ਨਾ, ਕੋਈ ਨਾ, ਛੱਡ ਕਾਕੇ ਉਹ ਖੜ ਜਾ ਬੁੱਕੇ, ਤੂੰ ਝੰਡੀ ਛੱਡ ਕੇ ਜਾਣਾ ਚਾਹੇ 2 ਘੰਟੇ ਲੱਗ ਜਾਣਗੇ।
ਕਾਕੇ ਨੱਕ ਨਾ ਵੜ, ਨੱਕ ਤੋਂ
ਉਹ ਗੱਲਾਂ ਹੁੰਦੀਆਂ।
ਸਿੱਧਾ ਕਰ ਲੈਂਦੇ ਘੋੜਾ।
ਨਾ ਨਾ, ਬਹਿ ਜਾ, ਬਹਿ ਜਾ, ਕੰਨਾਂ ਨੂੰ ਗਰਮੀ ਆਈ ਜਾਂਦੀ ਹੈ, ਬਹਿ ਜਾ। ਫੜ ਕੇ ਫੜ ਲੈ। ਉਹ ਨਾ ਛੱਡੀ ਨਾ ਘੋੜਾ, ਨਾ ਛੱਡੀ, ਹੁਣ ਨਾ ਛੱਡੀ ਭੈਣ।
ਉਹ ਕੋਈ ਨਾ, ਕੋਈ ਨਾ, ਓਏ ਓਏ, ਉਹ ਘੂਰੋ ਨਾ।
ਯਾਰ ਡਰਾਓ ਨਾ ਕਾਹਤੇ ਯਾਰ।
ਐਂਡ ਕਰਦੀ ਮਾੜੀ ਹਨਾ।
ਆਪਣੇ ਡਾਊਨ ਤੇ ਚੈਨਲ ਤੇਰਾ ਵੇਲੀ ਬੰਦ ਹੋ ਜੂ ਚੱਲਣ ਦੇ।
ਹੈ ਨਾ ਨਾ, ਗਾਲਾਂ ਗਾਲਾਂ ਦਾ ਕੱਢ ਦੂੰਗਾ।
ਪੱਕੀ ਗੱਲ ਆ, ਅਸੀਂ ਪਹਿਲਾਂ ਹੀ ਫੇਲ ਆ ਵੀ ਜੇ ਅੱਜ ਪੜ੍ਹਨ ਜਾਂਦੇ ਹੁਣ ਕਲਾਸ ਕਰਨਾ ਲੱਗੇ ਹੁੰਦੇ।
ਇਹਦਾ ਬਹੁਤ ਗੱਲਾਂ ਹੁੰਦੀ ਕਰੇ ਤਾਂ ਪਹਿਲਾਂ ਹੀ ਫੇਲ ਆ ਦੇ ਵੀ ਆ ਲਾਈਨ ਪਰ ਭਾਈ।
ਤੂੰ ਇੱਕ ਆਹ ਦੇਖ ਲੈ ਕੱਟੇ ਵਰਗਾ ਬੰਮ ਚਾਰ ਪੰਜ ਅੱਧੇ ਬੰਦੇ।
ਚੁੱਪੇ।
ਵਾਲ ਕਰਦਾ ਨੀ।
ਮੈਂ ਹੁਣ ਉਹਦੇ ਭਰੀ ਅੱਗੇ ਟੈਲੀ ਨਾ ਦਿੱਤੇ ਆ ਮੈਂ। ਨਾ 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 ਹਾਜੀ ਬਸ। ਵੀਰੇ ਤੁਸੀਂ
ਸਾਰੇ ਐਂ ਪਿੱਛੇ ਹੋ ਜਾਓ ਬਾਈ ਓਏ।
ਆਉਣ ਤੋਂ ਅੰਬ ਕੋਣ।
ਵੀਰੇ ਜਮੀ ਨਹੀਂ ਟੈਨਸ਼ਨ ਇਸ ਟਾਈਮ ਸਾਡਾ ਹੈ, ਇਹ ਸੋਚ।
ਬਸ ਬਸ ਬਸ, ਸ਼ਾਬਾਸ਼ ਸ਼ਾਬਾਸ਼। ਮੈਂ ਬਾਲਾ ਵੀ ਨਾ ਦੇਈ, ਚੱਲ ਟਕਾਈ ਰੱਖ ਘੋੜਾ।
100 ਰੁਪਏ ਤੋਂ ਊਂ ਬਣ ਕੇ ਖਾਤਰਾ ਮਾਰੇ ਦੀ ਸਾਲੇ।
ਖੜਾਉਂ, ਟੈਨਸ਼ਨ ਨਾ ਲੈ, ਤੇਰੇ ਸੱਟ ਨਹੀਂ ਲੱਗਣ ਦਿੰਦਾ ਹੈਗਾ।
ਤੈਨੂੰ ਤਾਂ ਐਂ ਲੱਗਦਾ ਜਿਵੇਂ ਮੋਦੀ ਦੀ ਇੱਧਰ ਨੂੰ ਮੋੜਨਾ।
ਉੱਥੇ ਉਹ ਹੁਣ ਖੰਬੇ ਕੋ।
ਮੈਂ ਉਹ ਤਾਂ ਹੀ ਡਾਂਗ ਲਿਆਇਆ ਸੀ, ਹੋਰ ਮੈਂ ਘੋੜੇ ਮਾਰ ਲਿਆ ਸੀ।
ਪ੍ਰਗਟ ਦਾ ਬਾਈ, ਪ੍ਰਗਟ ਤਾਂ ਬਹੁਤ ਫੁਰਤੀਲਾ ਦਾ ਬਾਈ।
ਕੀ ਪਰੇ ਹੋਇਆ।
ਮੰਨ ਜਾ ਭਾਈ।
ਬਸ ਬੱਚੇ ਬਸ ਬਸ।
ਡੋਰੀ ਹੈਗੀ ਇੱਥੇ? ਡੋਰੀ ਹੈਗੀ ਜੀ।
ਪਹਿਲਾਂ ਉਧਰ ਨੂੰ ਹੀ ਹੋ ਲਿਆ ਸਿੱਧਾ
ਕੋੜ ਨੱਠਿਓ ਕਰਦੇ ਆ।
ਆ ਦੇ ਮੈਂ ਤਿਆਰ ਹਾਂ, ਟੈਨਸ਼ਨ ਨਾ ਲੈ, ਦੋ ਹੱਥਾਂ ਜੋੜ ਕੇ ਮਾਰਨਾ ਇਹਦੇ ਮੈਂ।
ਪੱਟੀ ਦੇ ਨਾਲ ਮਾਰੀ ਸਿੱਧੀ।
ਪੱਟੀ ਦੇ ਤਾਂ ਨਿਸ਼ਾਨਾ ਗੱਟੇ ਤੇ ਅੜਨਾ। ਪਹਿਲਵਾਨ ਛੱਡ ਦੇ, ਘੋੜਾ ਗਿਆ।
ਇੱਕ ਮਿੰਟ ਹਾਂ, ਇੱਧਰ ਇੱਧਰ ਡਿੱਗ ਪਤਾ ਲੱਗੀ, ਇੱਧਰ ਹੋਰ ਕਰ ਲਾ।
ਉਹ ਵੀਰੇ ਯਾਰ ਸਿੱਧਾ ਕਰ, ਸਿੱਧਾ ਤੇ ਭਾਈ ਲਾ ਲੈਣਾ। ਗਿਆ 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 ਗਿਆ।
ਲਾਸਟ ਵਾਲਾ ਘੋੜਾ ਬਾਈ ਫਾਈਨਲ ਹੋ ਗਿਆ। ਜੱਟ ਨਿਬੜ ਗਿਆ।
ਨਿਬੜ ਗਏ, ਨਿਬੜ ਗਏ।
ਚੱਲੀ ਕਰਨ।
ਚਲੋ ਜੀ ਘਰ ਨੂੰ।
ਦੇਖਦੇ ਹੁਣ ਕਿਹੜੇ ਕਿਹੜੇ ਨਾਮ ਚੱਕਦੇ ਆ। ਫਿਰਥੀ ਗਿੱਲ ਰੌਂਦੇ ਵਾਲਾ।
ਹਾਂ।
ਹਾਂਜੀ ਮਹਾਰਾਜ, ਨਿਬੜ ਗਿਆ ਜੀ?
ਨਿਬੜ ਗਿਆ ਜੀ, ਚੱਲੇ ਵਾਪਸੀ ਹੁਣ ਦੰਨੇ ਨਾਮ ਨੂੰ ਚੱਲ ਗਏ।
ਠੀਕ ਹੈ।
ਆ ਜਾਓ, ਨਾਮ ਦੇ ਦਈਏ ਹੁਣ।
ਅਮਨਾ ਵੀ ਚੱਲਿਆ।
ਅਮਨ ਦੀ ਵਾਪਸੀ ਘਰ ਨੂੰ ਚੱਲਿਆ।
ਵਿਹਲੇ ਹੁਣ ਬਾਅਦ ਨਿਬੜ ਕੇ ਕੰਮ ਆ ਜਾਓ।
ਹੈਂ।
ਚੱਲ ਚੱਲੀਏ।
ਚਲੋ ਬਾਈ, ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਅਗਲੇ ਵਲੌਗ 'ਚ।